ਇਹਦੇ ਲਾਗੇ ਬਹਿ ਕੇ ਕੀ ਕਰਨ ਡਈ ਏ? ਓ ਨਵਦੀਪ, ਇੱਧਰ ਆ। ਕਿੱਡੀ ਬੈਠੀ ਉਹਦੇ ਲਾਗੇ ਸੱਜ ਕੇ।
ਦੱਸੋ।
ਨਾ ਮੈਨੂੰ ਇਹ ਦੱਸ, ਤੂੰ ਬਗਾਨੀ ਕੁੜੀ ਦੇ ਲਾਗੇ ਕੀ ਕਰਨ ਡਈ ਏ ਬਹਿ ਕੇ?
ਕੁੜੀ ਦੇ ਲਾਗੇ ਬੈਠੀ, ਮੈਂ ਕਿਹੜਾ ਕਿਸੇ ਮੁੰਡੇ ਦੇ ਲਾਗੇ ਬੈਠੀ ਜਿਹੜਾ ਇੰਨਾ ਔਖੇ ਹੋਂਦੇ ਹੋ?
ਮੇਰੀ ਸੁਣ ਲੈ ਗੱਲ, ਤੂੰ ਉਹਦੇ ਲਾਗੇ ਨਹੀਂ ਜਾਣਾ।
ਤੂੰ ਜਾਣਾ ਕਿਉਂ ਨਹੀਂ ਆ? ਉਹ ਤੇ ਮੰਮੀ ਮੈਨੂੰ ਕਹਿੰਦੇ ਸੀ ਕਿ ਜੇ ਕੁਝ ਪੁੱਛੇਗੀ ਤੇ ਉਹਨੂੰ ਦੱਸ ਦੀਂ।
ਉਹ ਤੂੰ ਬੜੀ ਵੱਡੀ ਟੇਲਰ ਐ, ਦੱਸ ਦੀਂ।
ਮੈਨੂੰ ਸਾਰੀ ਜਾਚ ਆ, ਤੁਸੀਂ ਤੇ ਮੈਨੂੰ ਐਵੇਂ ਸਮਝ ਛੱਡਿਆ ਵਾ, ਮੈਂ ਤੁਹਾਡੇ ਵਰਗੀ ਨਹੀਂ ਹੈਗੀ ਵੀ ਕੁਝ ਕਰਦੀ ਨਹੀਂ ਆ।
ਮੰਮੀ ਦੱਸੇ ਜਾਂ ਨਾ ਦੱਸੇ, ਤੂੰ ਨਹੀਂ ਉਹਦੇ ਲਾਗੇ ਜਾਣਾ।
ਮੰਮੀ ਘਰ ਨਹੀਂ ਹੈਗੇ ਬਾਬਾ, ਮੰਮੀ ਕਿਤੇ ਗਏ ਨੇ, ਨਾਲ ਡੈਡੀ ਵੀ ਗਏ ਆ ਤੇ ਉਹ ਮੈਨੂੰ ਕਹਿ ਗਏ ਕਿ ਜੇ ਕੁਝ ਪੁੱਛੇਗੀ ਤੇ ਉਹਨੂੰ ਦੱਸ ਦੀਂ।
ਤੇਰੇ ਕੋਲ ਕਿਹਾ ਨਾ ਗਿਆ ਵੀ ਇਹਨੂੰ ਕਹੋ ਚੱਲ ਜੇ। ਉਹ ਮੈਨੂੰ ਨਹੀਂ ਆਹ ਕੰਮ ਚੰਗੇ ਲੱਗਦੇ ਹੈਗੇ।
ਹੁਣ ਉਹ ਅਗਲੀ ਵਿਚਾਰੀ ਆਈ ਸੀ ਤੇ ਉਹਨੂੰ ਫੇਰ ਕਹਿੰਦੇ ਤੂੰ ਵਾਪਸ ਚੱਲ ਜਾ। ਤੁਹਾਡੇ ਵਰਗੇ ਸਾਰੇ ਲੋਕ ਵਿਹਲੇ ਆ ਨਾ ਵੀ ਕਦੇ ਆ ਗਏ ਤੇ ਕਦੇ ਚਲ ਗਏ। ਮੈਨੂੰ ਵੀ ਨੀ ਤੁਹਾਡੇ ਆਹ ਕੰਮ ਚੰਗੇ ਲੱਗਦੇ ਬਿਨਾਂ ਮਤਲਬ ਤੋਂ ਜਿਹੜਾ ਤੁਸੀਂ ਬੋਲਦੇ ਰਹਿੰਦੇ ਹੋ।
ਇੱਕ ਤਾਂ ਮੰਮੀ ਦਾ ਦਿਮਾਗ ਖਰਾਬ ਹੋ ਗਿਆ, ਉੱਤੋਂ ਤੇਰਾ ਵੀ।
ਸਾਡਾ ਕਾਹਦਾ ਦਿਮਾਗ ਖਰਾਬ ਆ?
ਕਿੰਨੀ ਵਾਰੀ ਆਖਿਆ ਵੀ ਇਹੋ ਜਿਹਾ ਕੰਮ ਛੱਡ ਛੱਡੋ, ਛੱਡ ਛੱਡੋ।
ਕਿਹਦੇ ਸਿਰ ਤੇ ਛੱਡ ਛੱਡਣ? ਤੁਸੀਂ ਤੇ ਕੱਖ ਕਰਦੇ ਨਹੀਂ ਹੈਗੇ, ਕਦੇ ਕੱਖ ਭੰਨ ਕੇ ਵੀ ਦੋਹਰਾ ਕੀਤਾ ਜੇ?
ਨਾ, ਹੋਰ ਤੂੰ ਕਰ।
ਆਪਣੇ ਨਹੀਂ ਖਰਚੇ ਪੂਰੇ ਹੁੰਦੇ।
ਹੋਰ ਤੂੰ ਕਰਦੀ ਐ ਨਾ, ਮੈਂ ਤੇਰੇ ਕੋਲੋਂ ਕੀ ਲੈਣ ਡਿਆ?
ਤੇ ਤੁਹਾਡੇ ਕੋਲ ਹੈ ਵੀ ਕੀ ਆ? ਤੁਸੀਂ ਤੇ ਆਪ ਆਪਣੇ ਮਾਪਿਓ ਦੇ ਗਾੜੀ ਹੱਥ ਅਡਾਉਂਦੇ ਹੋ। ਸ਼ੁਕਰ ਕਰੋ ਉਹਨਾਂ ਦਾ ਜਿਹੜੇ ਤੁਹਾਡਾ ਖਰਚਾ ਪਾਣੀ ਚੁੱਕੀ ਜਾਂਦੇ ਆ। ਤੇ ਮੈਂ ਵੀ ਉਹਨਾਂ ਦੇ ਸਿਰ ਤੇ ਬੈਠੀ ਆ, ਮੈਂ ਤੇ ਤੁਹਾਡੇ ਕਰਕੇ ਆਈ ਹਾਂ ਵੀ ਤੁਸੀਂ ਮੇਰਾ ਖਰਚਾ ਪਾਣੀ ਚੁੱਕਣਾ। ਜੇ ਮੈਂ ਤੁਹਾਡੇ ਸਿਰ ਤੇ ਰਹਿੰਦੀ ਨਾ, ਹੁਣ ਮੈਂ ਉਂਝ ਹੀ ਮਰ ਮੁੱਕ ਜਾਣਾ ਸੀ।
ਉਹ ਤੈਨੂੰ ਮਿਲਣ ਡਿਆ ਨਾ ਸਭ ਕੁਝ ਖਾਣ ਪੀਣ ਨੂੰ, ਹੋਰ ਤੈਨੂੰ ਕੀ ਚਾਹੀਦਾ?
ਸਵਾਹ ਮਿਲਣ ਡਈ ਜੇ ਮੈਨੂੰ ਖਾਣ ਨੂੰ। ਕਿੰਨੀਆਂ ਚੀਜ਼ਾਂ ਲੈਣ ਵਾਲੀਆਂ ਹੁੰਦੀਆਂ ਨੇ, 10-10 ਰੁਪਏ ਵੀ ਲੈਣੇ ਹੋਣ ਨਾ, ਤਾਂ ਵੀ ਤੁਹਾਡੇ ਮਾਂ ਪਿਓ ਗਾੜੀ ਹੱਥ ਅਡਾਉਣੇ ਪੈਂਦੇ ਆ। ਜਿਹੜੀ ਚੀਜ਼ ਤੁਹਾਡੇ ਤੋਂ ਮੰਗਣੀ ਨਾ, ਉਹਦੇ ਨਾਲ ਦੀ ਰੀਸ ਨਹੀਂ ਹੈਗੀ, ਤੇ ਜਾਂ ਉਹਨਾਂ ਗਾੜੀ ਹੱਥ ਅਡਾਉਣੇ ਹੁੰਦੇ ਆ।
ਤੂੰ ਰੋਂਦੀ ਰਿਹਾ ਕਰ।
ਰੋਂਦੀ ਮੈਂ ਨਹੀਂ, ਰੋਂਦੇ ਤੇ ਤੁਸੀਂ ਹੋ। ਤੁਸੀਂ ਵੀ ਜਦੋਂ ਕੋਈ ਚੀਜ਼ ਲੈਣੀ ਹੋਈ, ਉਹਨਾਂ ਤੋਂ ਹੀ ਪੈਸੇ ਮੰਗਦੇ ਹੋ।
ਹੋਰ ਕਿਹਦੇ ਕੋਲ ਲੈਣੇ? ਮੇਰਾ ਮਾਂ ਪਿਓ ਆ, ਲਵਾਂ ਜਾਂ ਨਾ ਲਵਾਂ, ਤੈਨੂੰ ਇਹ ਗੱਲ ਨਾਲ ਕੀ ਤੰਗੀ, ਦੱਸ ਮੈਨੂੰ।
ਤੰਗੀ ਹੋਵੇ ਨਾ, ਤੁਹਾਨੂੰ ਉਹਨਾਂ ਨੇ ਪਾਲ ਪੋਸ ਕੇ ਕਿੱਡੇ ਕਰ ਛੱਡਿਆ ਵਾ। ਹੁਣ ਤੁਹਾਡਾ ਫਰਜ਼ ਬਣਦਾ ਵਾ ਕਿ ਤੁਸੀਂ ਉਹਨਾਂ ਨੂੰ ਮੰਜੇ ਤੇ ਬਿਠਾ ਕੇ ਰੋਟੀ ਖਵਾਓ।
ਉਹ ਹਜੇ ਚੰਗੇ ਭਲੇ ਤੁਰੇ ਫਿਰਦੇ ਨੇ, ਮੰਜੇ ਤੇ ਬਹਾਉਣ ਡਿਆ ਵੀ ਇਹ ਕਿੱਡੀ।
ਤੇ ਤੁਹਾਡੀਆਂ ਕਿਹੜੀਆਂ ਲੱਤਾਂ ਟੁੱਟੀਆਂ ਨੇ? ਤੁਸੀਂ ਵੀ ਜਾ ਕੇ ਕੰਮ ਕਰਿਆ ਕਰੋ, ਲਿਆ ਕੇ 10,000 ਉਹਨਾਂ ਦੇ ਹੱਥ ਤੇ ਧਰਿਆ ਕਰੋ।
ਬਕਵਾਸ ਬੰਦ ਕਰ। ਕਿੱਥੋਂ ਲਿਆਵਾਂ ਮੈਂ?
ਲਿਆਦਾ ਮੈਂ।
ਉੱਥੇ ਜਾ ਕੇ ਟੋਇਆ ਪੁੱਟਿਆ ਨਾ, ਪੁੱਟ ਪੁੱਟ ਲਈ ਆਵਾਂ।
ਫਿਰਨ ਨੂੰ ਚੰਗਾ ਭਲਾ ਵਾ। ਹੈਂ, ਜਾ ਕੇ ਉੱਥੇ ਸ਼ਹਿਰ ਕੋਈ ਕੰਮ ਲੱਭੋ ਹਾਂ, 100 ਕੰਮ ਹੁੰਦੇ ਨੇ ਕਰਨ ਵਾਲੇ।
ਮੇਰੇ ਕੋਲ ਨਹੀਂ ਉਹ ਕੰਮ ਹੁੰਦੇ, ਮੈਂ ਦਿਹਾੜੀ ਨਹੀਂ ਕਰਨੀ।
ਤੇ ਖਾਧਾ ਜਾਂਦਾ ਵਾ? ਜੇ ਦਿਹਾੜੀ ਨਹੀਂ ਸੀ ਨਾ ਕਰਨੀ ਤੇ ਚੱਜ ਤਰ੍ਹਾਂ ਪੜ੍ਹ ਲੈਣਾ ਸੀ, ਫਿਰ ਬਹਿਣਾ ਸੀ ਨਾ ਕੁਰਸੀ ਤੇ ਟੌਰ ਨਾਲ ਤੇ ਮਾਰਨੇ ਸੀ ਆਰਡਰ। ਤੇ ਪਰ ਹੁਣ ਜਿੱਦਾਂ ਦੇ ਤੁਸੀਂ ਲੱਛਣ ਫੜੇ ਆ ਨਾ, ਤੁਹਾਨੂੰ ਕਿਸੇ ਨੇ ਦਿਹਾੜੀ ਤੇ ਵੀ ਨਹੀਂ ਰੱਖਣਾ।
ਐ ਮੇਰਾ ਦਿਮਾਗ ਨਾ ਚੱਟ। ਦਫਾ ਹੋ ਜਾ ਮੇਰੇ ਲਾਗੋਂ।
ਦਫਾ ਹੋ ਹਾਂ ਤੁਸੀਂ ਇੱਥੋਂ। ਤੁਸੀਂ ਸਾਨੂੰ ਕੀ ਲਿਆ ਕੇ ਦੇਣ ਡਏ ਓ? ਸਗੋਂ ਵਾਧੂ ਦਾ ਬੋਝ ਹੀ ਪਾਇਆ ਸਾਡੇ ਉੱਤੇ। ਨਾਲੇ ਮੇਰੀ ਇੱਕ ਗੱਲ ਸੁਣ ਲਓ, ਬਹੁਤਾ ਮੈਨੂੰ ਹੁਣ ਬੋਲੋ ਨਾ ਵੀ ਤੂੰ ਆਹ ਨਹੀਂ ਕਰਨਾ ਤੇ ਉਹ ਨਹੀਂ ਕਰਨਾ। ਅਗਲੀ ਸਾਹਮਣੇ ਤਮਾਸ਼ਾ ਨਾ ਬਣਾਇਓ ਵੀ ਸਾਡੇ ਘਰ ਵਿੱਚ ਕੀ ਹੋਣ ਡਿਆ ਵਾ।
ਮੈਂ ਤਾਂ ਬੋਲਣਾ ਹੀ।
ਬੋਲੋ, ਕੋਠੇ ਤੇ ਚੜ੍ਹ ਜਾਓ, ਸਪੀਕਰ ਲਿਆਦਾ ਗੁਰਦੁਆਰਿਓਂ।
ਚੜ੍ਹਨਾ ਪਏਗਾ ਤਾਂ ਚੜ੍ਹ ਜਾਵਾਂਗਾ, ਪਰਾਂ ਹੋ। ਗੰਦ ਪਾਇਆ ਕਿੱਡਾ ਇਹਨਾਂ ਨੇ।
ਐਵੇਂ ਡਰਦੀ ਫਿਰਨ ਡਈ ਸੀ। ਉੱਥੇ ਉਹਨਾਂ ਕਿਹੜੀ ਸਟੇਨਗਰ ਨੇ ਫੜੀ ਸੀ? ਵੇਖ ਲੈ ਤੇਰੀ ਕਿਤਨਾ ਇੱਜ਼ਤ ਕੀਤੀ ਉਹਨਾਂ ਨੇ।
ਵਾਕਿਆ ਸਹੀ ਗੱਲ ਵਾ।
ਹੈਂ?
ਇੱਜ਼ਤ ਤੇ ਬੜੀ ਕੀਤੀ।
ਬੰਦਾ ਰਹਿੰਦਾ ਰਹਿੰਦਾ ਇਤਨਾ ਰਿਸ਼ਤੇਦਾਰੀਆਂ ਤੋਂ ਰਹਿ ਜਾਂਦਾ ਵਾ।
ਵਾਕਿਆ ਹੀ। ਨਵ ਨਹੀਂ ਦਿਖਣ ਡਈ ਕਿਤੇ। ਨਵ!
ਇੱਥੇ ਹੋਣੀ ਆ।
ਪੁੱਤ, ਪਾਣੀ ਲੈ ਕੇ ਆਈਂ।
ਇਸ ਤਰ੍ਹਾਂ ਵਾ ਵੀ ਜਿੱਥੋਂ ਕਿਤੇ ਸੁਨੇਹਾ ਹੁੰਦਾ ਨਾ, ਜ਼ਰੂਰ ਜਾਣਾ ਚਾਹੀਦਾ, ਭਾਵੇਂ 10 ਮਿੰਟ ਬੰਦਾ ਉੱਥੋਂ ਫਿਰ ਤੁਰ ਕੇ ਆ ਜਾਏ ਭਾਵੇਂ।
ਆ ਲਓ ਮੰਮੀ, ਪਾਣੀ ਪੀ ਲਓ।
ਤੇ ਪਿੰਦਰ ਕਿੱਥੇ ਆ?
ਪਿੰਦਰ ਤੇ ਮੰਮੀ ਮੋਟਰ ਵੱਲ ਗਏ ਜੇ।
ਅੱਛਾ।
ਸਗੋਂ ਵਾਹਵਾ ਟਾਈਮ ਹੋ ਗਿਆ ਗਿਆਂ ਨੂੰ, ਤੇ ਡੈਡੀ ਜੀ ਤੁਸੀਂ ਪਾਣੀ ਪੀ ਕੇ ਵੇਖ ਆਓ ਹਾਂ ਉਹਨਾਂ ਨੂੰ ਇੱਕ ਵਾਰੀ।
ਆਪ ਵੀ ਫੇਰਾ ਮਾਰਨਾ ਸੀ ਨਾ ਮਾੜਾ ਜਿਹਾ, ਸੜਕ ਤੋਂ ਨਿਕਲ ਗਿਆ, ਗਾੜੀ ਤੇ ਬੰਬੀ ਆਪਣੀ।
ਮੇਰੀ ਗੱਲ ਸੁਣੋ, ਉਹ ਕਿੱਥੇ ਜਾਂਦੀ ਫੇਰਾ ਮਾਰਨ? ਆ ਨਾ ਗੱਲਾਂ ਕਰਿਆ।
ਬੰਦਾ ਸੜਕੋਂ ਖਲੋ ਕੇ ਤੇ ਵੇਖ ਲੈਂਦਾ ਕਿ ਨਹੀਂ?
ਐਵੇਂ ਖਲੋ ਕੇ ਵੇਖ ਲੈਂਦਾ ਵਾ। ਆਪ ਜਾਓ ਤੁਸੀਂ, ਪਾਣੀ ਪੂਣੀ ਪੀ ਲਓ, ਕੱਪੜੇ ਲਾਹ ਲਓ, ਜਾਂ ਫੇਰਾ ਮਾਰ ਆਓ ਜਾ ਕੇ।
ਮੈਨੂੰ ਵੇਖ ਕੇ ਤੇ ਉਹਨਾਂ ਨੇ ਸਗੋਂ ਔਖੇ ਹੋਣਾ ਸੀ, ਮੈਂ ਤਾਂ ਕਰਕੇ ਨਹੀਂ ਗਈ।
ਨਹੀਂ, ਚੰਗਾ ਕੀਤਾ। ਤੇ ਚਲ ਗਈ ਅਮਨ?
ਹਾਂਜੀ ਮੰਮੀ, ਚਲ ਗਏ।
ਤੇ ਪੁੱਛਿਆ ਸੀ ਉਹਨੇ?
ਹਾਂਜੀ, ਪੁੱਛਣ ਡਈ ਵੀ ਆ ਕਾਰਡ ਕਿੱਦਾਂ ਪੈਣੀ ਹੈ, ਤੇ ਫਿਰ ਮੈਂ ਦੱਸਤਾ ਸੀ।
ਅੱਛਾ ਅੱਛਾ, ਚੱਲ ਠੀਕ ਆ ਫਿਰ, ਹੈਂ।
ਨਹੀਂ, ਕੁੜੀ ਹੈ ਚੰਗੀ ਹੈ ਬਹੂ।
ਹਾਂਜੀ, ਚੰਗੇ।
ਗੱਲਬਾਤ ਨਹੀਂ ਕਰਦੀ ਕੋਈ?
ਨਹੀਂ ਮੰਮੀ, ਉਹਨਾਂ ਨੇ ਕਿਹੜੀ ਗੱਲ ਕਰਨੀ, ਉਹ ਆਪਣੇ ਕੰਮ ਨਾਲ ਮਤਲਬ ਰੱਖਦੀ ਹੈ। ਜਦੋਂ ਕੋਈ ਉਹਨੂੰ ਲੋੜ ਹੁੰਦੀ ਉਦੋਂ ਹੀ ਬਸ ਆਵਾਜ਼ ਮਾਰਦੀ ਸੀ ਤੇ ਮੈਂ ਫਿਰ ਦੱਸ ਦਿੰਦੀ ਹਾਂ ਉਹਨੂੰ।
ਚੱਲ ਠੀਕ ਆ ਫਿਰ, ਕੋਈ ਨਹੀਂ।
ਹਾਂਜੀ, ਮੈਂ ਚਾਹ ਬਣਾਉਣੀ ਤੁਹਾਡੇ ਵਾਸਤੇ।
ਚੰਗਾ ਚੰਗਾ।
ਚੰਗਾ ਫਿਰ, ਮੈਂ ਮਾਰਾਂ ਜੂਠ ਵੱਲ ਫੇਰਾ, ਕਿਤੇ ਹੋਰ ਨਾ ਚੰਦ ਚੜ੍ਹਦਾ ਹੋਏ ਉੱਥੇ ਕੋਈ।
ਸੁਣੋ।
ਹਾਂ।
ਓਦਾਂ ਨਾ ਬੜੇ ਚੰਗੇ ਸੀ ਸਾਰੇ, ਬੜਾ ਵਧੀਆ ਸੁਭਾਅ ਸੀ ਉੱਥੇ ਸਾਰਿਆਂ ਦਾ।
ਉਹ ਨਹੀਂ, ਇਸ ਤਰ੍ਹਾਂ ਹੀ ਮੈਂ
ਐਵੇਂ ਡਰਨ ਡਈ ਸੀ, ਮੈਂ ਕਿਹਾ ਕੌਣ ਮੇਰੇ ਲਾਗੇ ਕਿੰਨੇ ਬਹਿਣਾ ਉੱਥੇ, ਪਰ ਵੇਖ ਲਓ, ਇੱਕ ਮਿੰਟ ਨਹੀਂ ਮੈਨੂੰ ਕੱਲੀ ਨੂੰ ਛੱਡਿਆ ਉਹਨਾਂ ਨੇ।
ਉਹ ਤੇ ਗੱਲ ਵਾ ਨਾ, ਤਾਂ ਹੀ ਤੈਨੂੰ ਮੈਂ ਕਹਿੰਦਾ ਰਹਿੰਦੇ ਰਹਿੰਦੇ ਰਹੀਦਾ ਵਾ।
ਆਹੋ।
ਤੇ ਜ਼ਰੂਰ ਜਾਣਾ ਚਾਹੀਦਾ, ਭਾਵੇਂ ਬੰਦਾ 10 ਮਿੰਟ ਉੱਥੇ ਫੇਰਾ ਤੁਰ ਮਾਰ ਕੇ ਆ ਜਾਏ ਭਾਵੇਂ। ਕਿਸੇ ਨੂੰ ਇਹ ਹੁੰਦਾ ਵੀ ਆਏ ਸੀ।
ਚੱਲ ਮੈਂ ਵੀ ਵੇਖਾਂ ਕੋਈ ਕੰਮ ਧੰਦਾ, ਤੇ ਤੁਸੀਂ ਵੀ ਕੱਪੜੇ ਲਾਹੋ ਤੇ ਮੁੰਡੇ ਵੱਲ ਫੇਰਾ ਮਾਰੋ।
ਉਹ ਜਾਨਾ, ਡੰਗਰ ਜਿਹਾ ਪਾਣੀ ਕਿੱਥੇ ਹੋਣਾ ਈ ਓ। ਇੱਕ ਤੇ ਨਾ ਇਹਦੀ ਵੀ ਰਾਖੀ ਬੜੀ ਪੈ ਗਈ ਏ ਮੈਨੂੰ ਤੇ।
ਡੈਡੀ, ਮੇਰੀ ਸੁਣੋ ਗੱਲ।
ਹਾਂ।
ਮੈਂ ਲੱਗਾ ਤੁਹਾਡੇ ਨਾਲ ਗੱਲ ਕਰਨ।
ਦੱਸ।
ਆਹ ਨੀ ਜੇ ਮੈਨੂੰ ਕੰਮ ਚੰਗੇ ਲੱਗਦੇ। ਉਹ ਤੁਸੀਂ ਤੇ ਆਪ ਚੱਲ ਗਏ ਤੇ ਮੰਮੀ ਨਵਦੀਪ ਨੂੰ ਕੁੜੀ ਲਾਗੇ ਬਹਾ ਗਏ। ਮੰਮੀ ਨੂੰ।
ਮੇਰੀ ਗੱਲ ਸੁਣ, ਤੇ ਤੇਰੇ ਕਿੱਥੇ ਪੀੜ ਹੋਣ ਡਈ ਆ, ਹੈਂ?
ਪਰ ਮੈਨੂੰ ਇਹ ਕੰਮ ਨਹੀਂ ਜੇ ਚੰਗਾ ਲੱਗਦਾ। ਮੰਮੀ ਨੂੰ ਕਹਿ ਦੋ ਵੀ ਉਹ ਕੁੜੀ ਨਹੀਂ ਗਲਤ ਹੋਣੀ ਚਾਹੀਦੀ।
ਮੇਰੀ ਗੱਲ ਸੁਣ, ਚੱਲ ਉਹਨੂੰ ਢਾਹ ਦਿੰਦੇ ਆ।
ਆਹੋ।
ਤੇ ਥੋੜਾ ਬਹੁਤਾ ਤੂੰ ਵੀ ਕਿਤੇ ਨੌਕਰੀ ਨੂੰ ਹੱਥ ਮਾਰ ਫਿਰ। ਘਰ ਦੀ ਜ਼ਿੰਮੇਵਾਰੀ ਚੁੱਕ, ਘਰ ਦਾ ਸੀਨੀਅਰ ਬੰਦਾ ਵਾ ਤੂੰ।
ਤੁਸੀਂ ਏਦਾਂ ਕਰੋ, ਛੱਡੋ ਸਾਰਾ ਕੁਝ ਹੀ ਤੇ ਸਾਰੀ ਜ਼ਿੰਮੇਵਾਰੀ ਮੈਨੂੰ ਦਿਓ।
ਵੇਖ ਲਾ।
ਜੋ ਕਰਨਾ ਮੈਂ ਕਰਾਂ।
ਵੇਖ ਲਾ।
ਲੈ, ਵੇਖਣਾ ਕੀ ਹੈ?
ਪੱਧਰਾ ਤੂੰ ਬੜਾ ਵਾ, ਹੈਂ? ਗੱਲਾਂ ਕਿਤਨਾ ਕਰਦਾ ਓਏ।
ਉਹ ਯਾਰ, ਤੁਹਾਨੂੰ ਮੇਰੇ ਤੇ ਵੀ ਇਤਬਾਰ ਈ ਕੋਈ?
ਬੇਇਤਬਾਰੀ।
ਤੁਸੀਂ ਪੈਲੀ ਦਾ ਕੰਮ ਛੱਡੋ, ਆੜ੍ਹਤੀ ਨੂੰ ਫੋਨ ਕਰੋ ਵੀ ਜੋ ਕਰਨਾ ਸਾਡੇ ਮੁੰਡੇ ਨੇ ਕਰਨਾ।
ਓ ਜਾ ਭਰਾ, ਕੰਮ ਕਰ ਕਿਤੇ ਜਾ ਕੇ। ਓ ਜੀਵਨ, ਓ ਇੱਧਰ ਗੱਲ ਸੁਣਿਆ, ਕੀ ਕਹਿਣ ਡਿਆ ਵਾ?
ਆ ਗਈ ਜੇ।
ਮੈਂ ਗੱਲ ਤੁਹਾਡੇ ਨਾਲ ਕਰਨ ਡਿਆ, ਮੰਮੀ ਨੂੰ ਕਿੱਧਰੋਂ ਵਿੱਚ ਲਿਆਉਣ ਡੇ ਜੇ?
ਉਹਨੂੰ ਵੀ ਪਤਾ ਲੱਗਣਾ ਚਾਹੀਦਾ ਨਾ, ਕਿਹੜੀ ਜ਼ਿੰਮੇਵਾਰੀਆਂ ਚੁੱਕਦਾ ਫਿਰਨ ਡਿਆ।
ਆਹੇ, ਕਿਹੜੀਆਂ ਗੱਲਾਂ ਕਾਂਡੇ ਪਿਓ ਪੁੱਤ?
ਕਹਿਣ ਡਿਆ ਵੀ ਆ ਸਵਾਈ ਦਾ ਕੰਮ ਛੱਡ ਕੇ ਨਾ ਤੇ ਕੁੜੀ ਹਟਾ ਦਈਏ। ਤੇ ਕੋਈ ਨਹੀਂ, ਮੈਂ ਸਿਰ ਦਾ ਸਾਰਾ ਕੰਮ ਸਿਰ ਤੇ ਮੈਂ ਚੁੱਕ ਲੈਣਾ।
ਅੱਛਾ। ਉਹਦੇ ਆਉਣ ਦੀ ਤੇ ਬੜੀ ਅਖਿਆਈ ਐ ਇਹਨੂੰ। ਇਹਨੂੰ ਉਦੋਂ ਹੀ ਮੈਂ ਸਮਝਾਇਆ ਸੀ ਚੰਗੀ ਤਰ੍ਹਾਂ ਵੀ ਪੁੱਤ, ਜੇ ਇਹ ਕੰਮ ਕਰਨੇ ਆ ਨਾ ਤੇ ਜ਼ਿੰਮੇਵਾਰੀ ਸਮਝ ਆਪਣੀ, ਕਿਤੇ ਕੰਮ ਧੰਦਾ ਕਰ ਕੋਈ ਤੇ ਪੈਸੇ ਲਿਆ ਘਰ।
ਮੇਰੀ ਸੁਣੋ ਗੱਲ, ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਡੇ ਨੇ ਬਾਹਰ, ਲੋਕੀ ਤੇ ਪਹਿਲਾਂ ਨਹੀਂ ਛੱਡਦੇ।
ਵੇਖਾਂ।
ਉਹ ਮੇਰੀ ਗੱਲ ਸੁਣ ਲੈ, ਜੇ ਲੋਕਾਂ ਮਗਰ ਲੱਗਣਗਾ ਨਾ ਤੇ ਬੰਦਾ ਤਾਂ ਘਰੋਂ ਤੱਕ ਨਹੀਂ ਜਾ ਸਕਦਾ। ਮੈਂ ਨਹੀਂ ਪਰਵਾਹ ਕਰਦਾ ਕਿਸੇ ਲੋਕਾਂ ਲਾਕਾਂ ਦੀ।
ਨਹੀਂ, ਜਿਹੜਾ ਬੰਦਾ ਮਿਹਨਤ ਕਰਦਾ ਵਾ ਉਹਨੂੰ ਕਾਹਦੀਆਂ ਲੋਕੀ ਗੱਲਾਂ ਕਰਦੇ ਆ?
ਉਹੋ ਤੇ ਗੱਲ ਵਾ ਕਿ
ਨਾ ਤੈਨੂੰ ਉਦਣ ਗੱਲਾਂ ਦਾ ਨਾ ਪਤਾ ਲੱਗਾ? ਉਦਣ ਨਹੀਂ ਤੈਨੂੰ ਚੇਤਾ ਆਇਆ ਲੋਕਾਂ ਦਾ ਜਿੱਦਣ ਤੂੰ ਆ ਕਾਰਾ ਕਰਕੇ ਆਇਆ ਸੀਗਾ? ਅੱਜ ਤੈਨੂੰ ਚੇਤਾ ਆ ਗਿਆ ਵਾ।
ਪੱਧਰਾ ਤੂੰ ਬੜਾ ਨਾ।
ਉਹ ਮੈਂ ਚੱਲ ਤੁਹਾਨੂੰ ਸਮਝਾਵਾਂਗਾ, ਤੁਸੀਂ ਮੰਮੀ ਨਾਲੋਂ ਵੀ ਵੱਧ ਜੇ।
ਉਹ ਵੱਧ ਵੇਖਿਆ, ਮੈਨੂੰ ਪਤਾ ਵਾ, ਹੱਥੀ ਜੰਮਿਆ ਵਾ।
ਹੋਰ ਕੀ ਆਂਦਾ ਜੇ?
ਹੈਂ, ਇਹ ਆੜਤੀ ਨੂੰ ਕਹਿ ਕੇ ਤੇ ਮੇਰਾ ਨਾਂ ਲਿਖਾ ਦੋ ਤੇ ਮੈਂ ਪੈਸੇ ਪੂਸੇ ਲਿਆ ਕਰੂੰ ਉੱਥੇ।
ਹੋਰ ਕੀ ਆਂਦਾ ਵਾ? ਸ਼ਾਬਾਸ਼ ਪੁੱਤ, ਇਹਦਾ ਇਰਾਦਾ ਇਹ ਆ ਵੀ ਜਿਹੜੇ 4 ਸਾਲ ਲੰਘਣੇ ਆ ਉਹ ਮੈਂ ਹੁਣੇ ਖਾ ਪੀ ਕੇ ਤੇ ਲਾਂਭੇ ਕਰਨਾ ਸਭ ਕੋ ਹੈ।
ਮੈਂ ਉਹੋ ਤੇ ਗੱਲ ਵਾ ਨਾ, ਕੋਈ ਸ਼ਰਮ ਕਰ ਗੱਲ ਕਰਨ ਲੱਗਾ।
ਹੋਰ ਮੈਂ ਕਰਾਂਗੀ ਜੇ ਮੈਂ ਕੰਮ ਕਰਨ ਨੂੰ ਨਾ ਤਾਂ ਨਹੀਂ ਤੁਸੀਂ ਕਿਸੇ ਬੰਨੇ ਲੱਗਦੇ।
ਉਹ ਮੇਰੀ ਗੱਲ ਸੁਣ ਲਾ ਕੇ ਤੇ ਵਹੁਟੀ ਲਾਗੇ ਨਾ ਗੱਲ ਕਰਦੀ।
ਕਿਹੜਾ ਕੰਮ ਕਰਨਾ ਵਾ ਤੂੰ? ਸਾਡੇ ਵੀ ਖਾਨੇ 'ਚ ਪਾ ਕੋ ਕੰਮ ਕਰਨਾ ਇਹਨੇ ਮਾੜਾ
ਖੇ ਕਰਨਾ ਖੇ ਤੇ ਸਵਾਹ ਵਾ ਇਹਨੇ ਕੰਮ ਕਰਨਾ ਇਹਨੇ ਇੱਥੇ।
ਮਰੋ ਪਰਾਂ, ਤੁਹਾਡੇ ਨਾਲ ਨਹੀਂ ਕੋਈ ਗੱਲ ਕਰਨ ਦਾ ਫਾਇਦਾ।
ਮੋਟਾ ਜੇ
ਉਹ ਜਾ ਭੱਜਾ ਕਰ, ਮੁੱਕੀ ਮਾਰੂੰਗਾ ਦੜਾ ਚ, ਕਰਦਾ ਕੀ ਫਿਰਦਾ ਵਾ ਸਿਰੇ ਦਾ ਗੰਦਾ।
ਸਗੋਂ ਤੁਹਾਨੂੰ ਸਮਝਾਉਣ ਡਿਆ ਤਾਂ ਤੂੰ ਹੋਰ ਪੁੱਠੇ ਬੰਨੇ ਜਾਣ ਡਏ ਨੇ।
ਤੇ ਇਹ ਮੇਰੇ ਮੈਂ ਜੂ ਮੇਰੀ ਚੁੱਕਣਾ ਵਾ, ਬੂਥਾ ਨਹੀਂ ਵੇਂਦਾ ਆਪਣਾ ਜੂ ਮੇਰੇ ਵਾਲਾ।
ਵੇਖ ਲਓ ਹੈ,
ਔੜੀ ਸਿਰ ਤੇ ਝੱਗ ਵਿਆਹ ਕੇ ਲਿਆਂਦੀ ਆ, ਉਹਦੇ ਵੱਲ ਵੇਖ ਹਰਾਮਜ਼ਾਦਾ ਪਿਆਲੀ ਵਾਲਾ ਕਿੱਡੀ ਛੇਤੀ ਹੁੰਦਾ। ਇੰਨਾ ਨਹੀਂ ਕੋਈ ਕੰਮ ਸਿੱਖਾਂ ਹੈ, ਕੋਈ ਲੱਕੜ ਦਾ ਸਿੱਖੇ, ਕੋਈ ਮੋਟਰਾਂ ਦਾ ਸਿੱਖੇ, ਇੰਨੀ ਕਮਾਈ ਹੈ ਕਿ ਲੋੜ ਤੋਂ ਵੱਧ ਹੈ।
ਕੰਮ ਕਿੱਥੋਂ ਸਿੱਖਣਾ ਇਹਨੇ? ਕੋਈ ਕੰਮ ਨਹੀਂ ਜੇ ਸਿੱਖਣਾ ਇਹਨੇ, ਚਿੱਟਾ ਵਿਹਲਾ ਰਹਿਣ ਗਿੱਝ ਗਿਆ ਵਾ ਇਹ, ਬਸ ਉਹ ਆਦਤਾਂ ਨੂੰ ਪੈ ਗਈਆਂ ਹੁਣ।
ਉਹ ਨਾਲੇ ਇਹ ਕਿਹੜਾ ਅਨਪੜ੍ਹ ਵਾ ਜੀਵਨ, ਚਾਰ ਅੱਖਰ ਪੜਿਆ ਵਾ, ਕਿਤੇ ਕੰਪਿਊਟਰ ਕਮਾਟਰ ਸਿੱਖੇ ਆਪਣਾ ਜਾ ਕੇ ਤੇ ਹੋਰ ਕੰਮ ਤੇ ਲੱਗੇ ਕਿਤੇ ਜਾ ਕੇ। ਯਾਰ ਲੋਕੀ ਜਾਂਦੇ ਆ ਮਿਲ ਦੇ ਸਿਕਿਉਰਿਟੀ ਗਾਰਡ ਲੱਗੇ ਆ।
ਥੋੜੇ ਕੰਮ ਵਾ। ਜੇ ਕਿਸੇ ਨੇ ਕੰਮ ਕਰਨਾ ਹੋਵੇ ਨਾ ਫਿਰ ਤੇ ਬੜੇ ਕੰਮ ਆ, ਤੇ ਜਿਹੜਾ ਵਿਹਲਾ ਰਹਿਣ ਗਿੱਝੇ ਉਹਨੂੰ ਕੀ ਲੋੜ ਆ ਕੰਮ ਕਰਨ ਦੀ? ਠੀਕ ਆ ਨਾ?
ਇਹ ਤਾਂ ਰਾਤਾਂ ਵੀ ਵਾਰ ਡੋਰ ਮੇਰੇ ਹੱਥ 'ਚ ਫੜਾ ਦੇਣਾ ਤੇ ਮੁੜ ਕੇ ਤੁਰੇ ਫਿਰਨੇ ਜਿੱਥੇ ਮਰਜੀ।
ਤੁਸੀਂ ਮੇਰੀ ਗੱਲ ਸੁਣ ਲਓ ਧਿਆਨ ਨਾਲ, ਕਿਤੇ ਇਹਦੇ ਨਾ ਜਾਲ ਵਿੱਚ ਨਾ ਫਸ ਜਿਓ, ਬੜਾ ਭੈੜਾ ਜੇ।
ਮੈਂ ਇਹਨੂੰ ਜਾਣਦਾ ਨਹੀਂ, ਮੈਂ ਤਾਂ ਕਦੀ ਵੀ ਨਹੀਂ ਇਹਦੇ ਪੈਰਾਂ ਤੇ ਮਿੱਟੀ ਮੈਂ ਆਹੋ
ਆਹੋ, ਸਾਨੂੰ ਇਹਨੇ ਸੜਕ ਤੇ ਲਿਆ ਦੇਣਾ ਵਾ, ਠੂਠੇ ਲੈ ਕੇ ਮੰਗਣ ਡਾ ਦੇਣਾ ਇਹਨੇ ਸਾਨੂੰ।
ਤੇ ਅੱਗੇ ਵੀ ਹਾਲਤ ਇਹੋ ਜਿਹੀ ਕਰੀ ਛਿੱਤੀ ਆ। ਚੰਗਾ ਭਲਾ ਇੱਥੇ ਬੈਠਾ ਸੀ, ਸਾਰਾ ਹੀ ਮੂਡ ਖਰਾਬ ਕਰਕੇ ਉਹ ਮਾਰਿਆ ਵਾ। ਜਾ ਤੂੰ ਵੀ ਮੂੰਹ ਕੀ ਵੇਖਣੀ ਆ, ਚਾਹ ਬਣਾ ਘੁੱਟ, ਸਿਰ ਪੀੜ ਲਾਤੀ ਆ ਫੜ ਕੇ।
ਬਣਾ ਦਿੰਨੀ ਆ, ਸੜੇ ਮੁੜ ਕੇ ਮੇਰੇ ਗਲ ਪੈ ਜਾਂਦੇ ਆ।
ਆ ਚੱਲ ਗਾ।
ਦੀਦੀ, ਫੋਨ ਤੇ ਤੇ ਸਾਰੀਆਂ ਗੱਲਾਂ ਹੁੰਦੀਆਂ ਨਹੀਂ ਨਾ, ਤੇ ਏਦਾਂ ਮੈਂ ਤੁਹਾਨੂੰ ਦੱਸਣੀ ਆ। ਇੱਕ ਦਿਨ ਨਾ ਮੈਂ ਜਿੱਦਣ ਗਈ ਨਾ ਸਿਲਾਈ ਸਿੱਖਣ ਹਨਾ, ਤੇ ਉਹਦੀ ਸੱਸ ਨਹੀਂ ਸੀ ਘਰ ਹੈਗੀ। ਓਦਾਂ ਪਹਿਲਾਂ ਮੈਨੂੰ ਫੋਨ ਕਰਕੇ ਕਹਿੰਦੀ ਵੀ ਮੈਂ ਤੇ ਆ ਗਈ, ਫੋਨ ਕਰਕੇ ਮੈਨੂੰ ਕਹਿੰਦੇ ਵੀ ਅਸੀਂ ਕਿਤੇ ਜਾਣਾ, ਵੀ ਨਾ ਆਓ ਅੱਜ, ਪਰ ਮੈਂ ਤੇ ਉਦਣ ਚਲ ਗਈ ਆ। ਕਹਿੰਦੀ ਚੱਲ ਤੂੰ ਹੁਣ ਆ ਗਈ ਆ ਤੇ ਨਵ ਚੱਲ ਜੇ ਕੁਛ ਨਾ ਪਤਾ ਲੱਗੂਗਾ ਤੇ ਨਵ ਨੂੰ ਪੁੱਛ ਪੁੱਛ ਲਈ। ਤੇ ਮੈਂ ਨਾ ਇਦਾਂ ਡਈ ਆ ਸਿੱਖਣ ਤੇ ਮੈਂ ਫਿਰ ਆਵਾਜ਼ ਮਾਰੀ, ਬਹਾਨੇ ਨਾਲ ਆਵਾਜ਼ ਮਾਰਨੀ, ਮੈਂ ਨਾ ਆਵਾਜ਼ ਮਾਰੀ ਨਵ ਨੂੰ ਤੇ ਮੈਂ ਪੁੱਛਣ ਡਈ ਤੇ ਦੀਦੀ ਬੜੀ ਦੁਖੀ ਹੈ ਵਿਚਾਰੀ ਓਦਾਂ। ਮੈਨੂੰ ਤਰਸ ਜਿਹਾ ਬੜਾ ਆਇਆ ਉਹਦੇ ਤੇ ਵੀ ਜਿੱਦਾਂ ਗੱਲਾਂ ਦੱਸਣ ਡਈ ਸੀ ਵੀ ਇਦਾਂ ਕਹਿੰਦੀ ਵੀ ਮੇਰਾ, ਮੈਂ ਕਿਹਾ ਵੀ ਤੂੰ ਚੱਲ ਭੱਜ ਕੇ ਆਈ ਤੇ ਕਹਿੰਦੀ ਇਹ ਆ ਤੇ ਗਈ ਆ ਅਮਨ, ਮੇਰੇ ਕੋਲ ਗਲਤੀ ਹੋ ਗਈ ਆ, ਇਹ ਸ਼ਰਾਬ ਵੀ ਪੀਂਦਾ ਵਾ, ਨਸ਼ੇ ਵੀ ਕਰਦਾ, ਚਿੱਟਾ ਵੀ ਖਾਂਦਾ ਕਹਿੰਦੀ।
ਅੱਛਾ। ਹਾਂ।
ਤੇ ਮੈਨੂੰ ਬੜਾ ਵੈਸੇ ਸੁਣ ਕੇ ਨਾ ਮੈਨੂੰ ਬੜਾ ਹੋਰ ਤਰ੍ਹਾਂ ਮਨ ਭਰਦੀ ਸੀ, ਚੱਲ ਫਿਰ ਵੀ ਜਿੱਦਾਂ ਵੀ ਬੜਾ ਮਨ ਭਰਦੀ ਸੀ ਤੇ ਕਹਿੰਦੀ
ਚੱਲ ਜਿੱਦਾਂ ਵੀ ਹੈਗੀ ਤੈਨੂੰ ਨਾਣ ਹੀ ਮੇਰੀ, ਚੱਲ ਮੈਂ ਇੰਨਾ ਬੁਰਾ ਤੇ ਨਹੀਂ ਉਹਦਾ ਚਾਹੁੰਦੀ ਵੀ ਇੰਨੇ ਮਾੜੇ ਘਰ ਜਾਵੇ ਹਨਾ।
ਆਹੋ ਇਹ ਤੇ ਆ, ਪਰ ਮੈਨੂੰ ਵੀ ਬੜਾ ਵੇਖ ਕੇ ਹੋਇਆ ਉਹਦੇ ਵੱਲ। ਕਹਿੰਦੀ ਮੇਰੀ ਸੱਸ ਵੀ ਕਹਿੰਦੀ ਬੜੀ ਤੇਜ਼ ਵਾ, ਤੇ ਸੱਸ ਵੀ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਰਦੀਆਂ, ਮੇਰੇ ਸਾਹਮਣੇ ਤੇ ਆਂਟੀ ਬੜੀ ਚੰਗੀ, ਤੇ ਓਦਾਂ ਕਹਿੰਦੀ ਵੀ ਇਹ ਬੜੀ ਟੋਕਾ ਟਕਾਈ ਵੀ ਉਹ ਵੀ ਬੜੀ ਕਰਦੀ ਉਹਨੂੰ, ਬੋਲਦੀ ਬੜਾ, ਕਹਿੰਦੀ ਮੈਨੂੰ ਮਿਹਣੇ ਹੀ ਮਾਰਦੀ ਰਹਿੰਦੀ ਆ ਵੀ ਤੂੰ ਭੱਜ ਕੇ ਆਈ ਆ, ਤੂੰ ਏਦਾਂ ਕੀਤਾ ਵਾ। ਤੇ ਫਿਰ ਪਰ ਕੀ ਕਰ ਸਕਦੇ ਹੁਣ। ਤੇ ਕਹਿੰਦੀ ਮੈਨੂੰ ਕੁੱਟਦਾ ਵੀ ਹੈ ਘਰ ਵਾਲਾ, ਕਹਿੰਦੀ ਮਾਰਦਾ ਵੀ ਹੈ, ਤੇ ਹੁਣ ਕਰਾਂ ਤੇ ਕਰਾਂ ਕੀ ਮੈਂ।
ਲੈ ਹਾਂ। ਪਹਿਲਾਂ ਇਹਨੇ ਪੁੱਠਾ ਪਹਿਲਾਂ ਕਰ ਲਿਆ ਸੀਗਾ ਕੰਮ, ਮੈਂ ਤੇ ਆਖਿਆ ਸੀ ਚੱਲ ਚਲ ਗਈ ਆ, ਚੱਲ ਆਪਣੇ ਘਰ ਸੌਖੀ ਰਵੇ। ਹੁਣ ਉੱਥੇ ਜਾ ਕੇ ਵੀ ਇਹਦਾ ਆਹ ਹਾਲ ਵਾ।
ਸੁੱਖੀ ਰਵੇ ਆਹੋ। ਆਹੋ ਦੁਖੀ ਤੇ ਬੜੀ ਆ ਉੱਥੇ, ਹੁਣ ਕੀ ਕਰੇ। ਚਲ ਤੇ ਇੱਥੋਂ ਗਈ ਆ, ਹੁਣ ਪਿੱਛੇ ਸਟੈਪ ਨਹੀਂ ਨਾ ਖਿੱਚ ਸਕਦੀ।
ਮੈਂ ਤੇਰੇ ਭਾਈ ਨਾਲ ਨਾ ਗੱਲ ਕਰਾਂ ਨਹੀਂ ਤੇ।
ਹਾਏ ਦੀਦੀ ਰਹਿਣ ਦੋ, ਉਹ ਨਾ ਵਿਚਾਰੀ ਜਦੋਂ ਗੱਲ ਕਰਦੀ ਸੀ ਨਾ, ਹਿਸਾਬ ਲਾ ਲਓ ਰੋਣ ਲੱਗ ਪਈ ਗੱਲ ਕਰਦੀ ਕਰਦੀ। ਫਿਰ ਮੈਨੂੰ ਕਹਿੰਦੀ ਸੀ ਵੀ ਅਮਨ ਵੇਖ ਲੈ ਤੂੰ ਨਾ ਕਿਤੇ ਗੱਲ ਕਰੀ ਜਾ ਕੇ, ਜੇ ਇਦਾਂ ਦੀਦੀ ਗੱਲ ਕੀਤੀ ਤੇ ਫਿਰ ਲੜਾਈ ਬੜੀ ਪੈਣੀ ਜੇ। ਤੇ ਤੁਹਾਨੂੰ ਤੇ ਪਤਾ ਹੀ ਹੈ ਫਿਰ ਬੰਦੇ ਬੰਦਿਆਂ ਦੀ ਗੱਲਾਂ ਵੀ ਹੱਥੋਂ ਪਾਈ ਹੋ ਜਾਂਦੀ ਹੁੰਦੀ ਜੇ ਮਾੜੀ ਮੋਟੀ ਵੀ ਗੱਲ ਕਰਦੇ ਹੋ। ਜਿਸ ਹਿਸਾਬ ਨਾਲ ਉਹ ਕਹਿੰਦੀ ਹੈ ਵੀ ਸ਼ਰਾਬ ਪੀਂਦਾ, ਨਸ਼ਾ ਖਾਂਦਾ, ਨਸ਼ੇੜੀ ਦਾ ਕੀ ਪਤਾ ਹੁੰਦਾ ਵਾ ਕੀ ਕਰਦੇ ਕੀ ਨਹੀਂ ਕਰਦੇ।
ਹਾਂ ਚੱਲ ਉਹਦਾ ਤੇ ਪਤਾ ਨਹੀਂਗਾ ਤੇ ਹੁਣ ਇਹਦੇ ਵੀਰ ਦਾ ਵੀ ਨਾ ਪਤਾ, ਜੇ ਕਿਤੇ ਉਹਨੂੰ ਵੀ ਕਿਤੇ ਦੱਸਤਾ ਤੇ ਉਹ ਕੀ ਪਤਾ ਉਹਨੇ ਵੀ ਕੀ ਕਰਨਾ ਜਾ ਕੇ ਉੱਥੇ।
ਆਹੋ ਤੇ ਹੈ ਤੇ ਅਕਸਰ ਉਹਦਾ ਭਰਾ ਹੀ ਆ।
ਆਹੋ।
ਫਿਰ ਵੀ
ਜਿੱਦਾਂ ਮਰਜ਼ੀ ਹਨਾ ਕਰਦੇ ਆ ਵੀ ਸਾਡਾ ਇਦਾਂ ਕਰ ਗਈ ਆ, ਉਦਾਂ ਕਰ ਗਈ ਆ, ਆ ਜਾ ਕੇ ਇਹਨਾਂ ਨੂੰ ਪਤਾ ਲੱਗਾ ਵੀ ਉਹ ਇੰਨਾ ਤੰਗ ਕਰਦਾ ਵਾ ਤੇ ਇਹਨਾਂ ਨੇ ਛੱਡਣਾ ਥੋੜਾ ਉਹਨੂੰ।
ਕਰ ਗਈ। ਛੱਡਣਾ ਥੋੜਾ ਹੈ ਤੇ ਚੱਲ ਦੀਦੀ ਇੱਥੇ ਲਾਗੇ ਹੀ ਪਿੰਡ ਹੈ ਉਹਦਾ ਤੇ ਪਰ ਇਹ ਨਹੀਂ ਦੀਦੀ ਪਿੰਡ ਦਾ ਨਾਂ ਨਹੀਂ ਮੈਂ ਦੱਸਣਾ, ਵੀ ਇੱਥੇ ਹੀ ਰਹਿੰਦੀ ਆ।
ਤੇ ਪਿੰਡ ਦਾ ਨਾਂ ਦੱਸ ਇਹ ਕਿਹੜਾ ਵਾ?
ਓਦਾਂ ਮੈਨੂੰ ਕਹਿੰਦੀ ਵੀ ਕਿਸੇ ਨੂੰ ਦੱਸੀ ਨਾ, ਇਹ ਵੀ ਨਾ ਦੱਸੀ, ਕੁਛ ਨਾ ਦੱਸੀ, ਫਿਰ ਵੀ ਮੈਂ ਤੁਹਾਨੂੰ ਦੱਸਤਾ ਵੀ ਚੱਲ ਫੋਨ ਤੇ ਪੂਰੀਆਂ ਗੱਲਾਂ ਨਹੀਂ ਦੱਸੀ ਜਾਂਦੀਆਂ, ਮੈਂ ਦੀਦੀ ਕੋ ਹੋ ਆਉਂਦੀ ਆ, ਚੱਲ ਦੱਸ ਦਿੰਨੀ ਆ ਦੀਦੀ ਨੂੰ, ਤੁਸੀਂ ਨਾ ਇਹਨਾਂ ਅੱਗੇ ਨਾ ਲਿਓ।
ਚੱਲ ਇਹਨਾਂ ਅੱਗੇ ਮੈਂ ਕੀ ਨਾਂ ਲੈਣਾ ਵਾ, ਮੁੜ ਕੇ ਫੇਰ ਕਲੇਸ਼ ਪਾਊਗਾ ਕੋਈ।
ਪਤਾ ਜ਼ਿਆਦਾ ਗੱਲ ਤੇ ਵੱਧ ਆਹੋ ਕਲੇਸ਼ ਪਊਗਾ ਜੇ ਜ਼ਿਆਦਾ ਗੱਲ ਵੱਧ ਗਈ ਤੇ ਫਿਰ ਉਹਨੇ ਵਿਚਾਰੀ ਨੇ ਕਹਿਣਾ ਵੀ ਮੈਂ ਤੇ ਇੰਨਾ ਦੱਸਿਆ ਹੈ, ਹੌਲਾ ਕੀਤਾ ਢਿੱਡ ਤੇ ਤੂੰ ਜਾ ਕੇ ਉੱਥੇ ਦੱਸਤਾ।
ਪਰ ਵੇਖ ਲਾ ਅਮਨ, ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਨਾ ਫਿਰ।
ਮਾੜਾ ਹੀ।
ਹੁਣ ਮੈਂ ਕਿਹਾ ਚੱਲ ਉੱਥੇ ਜੇ ਗਈ ਆ ਤੇ ਚੱਲ ਉੱਥੇ ਹੀ ਸੁਖੀ ਹੋਊਗੀ, ਹੁਣ ਤੂੰ ਉੱਥੇ ਦੱਸਣ ਡਈ ਵੀ ਉੱਥੇ ਵੀ ਦੁਖੀ ਹੈ, ਹੁਣ ਕੀ ਬੰਦਾ ਕਰੇ।
ਸੁਖੀ ਹੋ। ਬੜੀ ਦੁਖੀ ਦੀਦੀ, ਮੈਂ ਤੈਨੂੰ ਦੱਸਣ ਨਹੀਂ ਡਈ, ਉਹ ਤੇ ਵਿਚਾਰੀ ਰੋਣ ਹੀ ਲੱਗ ਪਈ, ਮੈਨੂੰ ਵੀ ਵੇਖ ਕੇ ਮੇਰਾ ਵੀ ਮਨ ਭਰ ਆਇਆ।
ਚੱਲ ਹੁਣ ਕੀ ਕਰ ਸਕਨੇ ਆ।
ਚੱਲ ਕੋਈ ਨਹੀਂ, ਤੂੰ ਬਹਿ ਹੁਣ, ਮੈਂ ਨਾ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਦੀਦੀ, ਮੈਂ ਨਾ ਚਾਹ ਨਹੀਂ ਪੀਣੀ। ਏਦਾਂ ਕਰੋ, ਮੈਨੂੰ ਭੁੱਖ ਬੜੀ ਲੱਗੀ ਆ, ਮੈਨੂੰ ਤੁਸੀਂ ਰੋਟੀ ਦੇ ਦਿਓ। ਮੈਨੂੰ ਤਾਂ ਉੱਥੇ ਵੀ ਬੜੀ ਲੱਗੀ ਤੇ ਮੈਂ ਨਾਂ ਨਹੀਂ ਲਿਆ ਵੀ ਰੋਟੀ, ਤੇ ਮੈਂ ਸਿੱਧੀ ਇੱਧਰ ਨੂੰ ਆ ਗਈ ਹਾਂ ਸਿਲਾਈ ਤੋਂ ਹੀ।
ਦੱਸ ਹਾਂ, ਤੂੰ ਆ ਕੇ ਬਹਿ ਗਈ, ਪਹਿਲਾਂ ਦੱਸਦੀ ਮੈਂ ਉਦੋਂ ਰੋਟੀ ਬਣਾ ਲੈਂਦੀ।
ਮੈਂ ਤਾਂ ਹੀ ਹੁਣ ਤੁਹਾਨੂੰ ਕਹਿਣ ਡਈ ਬੜੀ ਭੁੱਖ ਲੱਗੀ ਆ।
ਚੱਲ ਮੈਂ ਲਿਆਉਣੀ ਬਣਾ ਕੇ ਰੋਟੀ।
ਹਾਏ ਹਾਏ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਇਹ ਤਾਂ ਨਵ ਬਾਰੇ ਡਈ ਆ। ਨਵ ਇਹ ਦੁਖੀ ਬੜੀ ਆ, ਨਵ ਰੋਂਦੀ ਬੜਾ ਵਾ, ਨਵ ਨੂੰ ਕੁੱਟਦੇ ਮਾਰਦੇ ਆ। ਪਰ ਮੈਨੂੰ ਸਮਝ ਨਹੀਂ ਆਉਂਦੀ ਇਹਨੂੰ ਕਿੱਦਾਂ ਪਤਾ ਲੱਗ ਗਿਆ। ਜੇ ਇਹਦੇ ਨਾਲ ਅਮਨ ਵੀ ਗੱਲਾਂ ਕਰਦੀ ਹੋਵੇ, ਪਰ ਅਮਨ ਨੂੰ ਕੀ ਪਤਾ ਨਵ ਕਿੱਥੇ ਆ ਕਿੱਥੇ ਨਹੀਂ। ਹਾਏ ਮੈਂ ਕੀ ਕਰਾਂ, ਮੇਰੀ ਤੇ ਜਾਨ ਟੁੱਟਣ ਡਈ ਆ। ਹਾਏ ਮੇਰੀ ਤੇ ਫੇਰ ਵੀ ਧੀ ਆ, ਖਰੇ ਕਿੰਨੀ ਕੁ ਮਾੜੇ ਦਿਨ ਕੱਢਦੀ ਹੋਊਗੀ, ਕੀ ਕਰਦੀ ਹੋਊਗੀ ਮੇਰੀ ਧੀ। ਹਾਏ ਰੱਬਾ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਜੇ ਕਿਤੇ ਘਰਦਿਆਂ ਵੇਖ ਲਿਆ ਤਾਂ ਮੈਨੂੰ ਨਹੀਂ ਛੱਡਣਾ, ਨਹੀਂ ਤੇ ਮੈਂ ਫੋਨ ਹੀ ਲਾ ਕੇ ਵੇਂਹਦੀ। ਏਦਾਂ ਕਰਦੀ ਆ, ਸਹੀ ਨਾਲ ਫੋਨ ਲਾਉਂਦੀ, ਨੰਬਰ ਤਾਂ ਮੈਨੂੰ ਪਤਾ ਹੀ ਆ। ਵੇਖਾਂ ਭਲਾ। ਹਾਏ ਰੱਬਾ, ਮੇਰੀ ਧੀ ਨੂੰ ਕੁਛ ਨਾ ਹੋਵੇ, ਜਿੱਥੇ ਵੀ ਹੋਏ ਨਾ ਮੇਰੀ ਧੀ ਵਧੀਆ ਹੀ ਹੋਵੇ। ਹਾਏ ਐਵੇਂ ਆਂਦੇ ਆ ਧੀਆਂ ਦਾ ਬੜਾ ਦੁੱਖ ਆ। ਅੱਛਾ ਰੱਬਾ, ਉਹੋ ਹੀ ਚੁੱਕੇ।
ਹਾਏ, ਮੰਮੀ ਦਾ ਫੋਨ, ਇਹਨਾਂ ਨੂੰ ਕਿੱਥੋਂ ਅੱਜ ਮੇਰੀ ਯਾਦ ਆ ਗਈ? ਹੈਲੋ।
ਹੈਲੋ, ਨਵ ਵਾ? ਨਾ ਪੁੱਤ, ਤੂੰ ਸੁਣਾ, ਠੀਕ ਠਾਕ ਵਾ? ਕੀ ਗੱਲ ਵਾ ਮੇਰੀ ਧੀ ਨੂੰ? ਮੈਂ ਤਾਂ ਪੁੱਤ ਦੂਜੇ ਕਮਰੇ 'ਚ ਗਈ ਤੇ ਜਦੋਂ ਦੂਜੇ 'ਚ ਗਈ ਤੇ ਦੋਵੇਂ ਭੈਣਾਂ ਗੱਲਾਂ ਕਰਨ ਡੀਆਂ ਸੀ ਤੇਰੀਆਂ ਹੀ, ਤੇ ਮੈਂ ਤੇ ਉਹਨਾਂ ਪੈਰਾਂ ਤੋਂ ਹੀ ਨਾ ਮੁੜ ਕੇ ਪਛਾਣ ਨੂੰ ਆ ਗਈ। ਤੇ ਮੈਂ ਕਿਹਾ ਜੇ ਕਿਤੇ ਬਾਹਰ ਕਿਸੇ ਨੇ ਮੈਨੂੰ ਵੇਖ ਲਿਆ, ਤੇ ਮੈਂ ਕਿਹਾ ਇੱਕ ਵਾਰੀ ਭਲਾ ਪਰਦੇ ਨਾਲ ਫੋਨ ਤੇ ਲਾ ਕੇ ਵੇਖਾਂ ਮੇਰੀ ਧੀ ਨੂੰ ਕੀ ਗੱਲ ਵਾ, ਮੇਰੀ ਧੀ ਕਿਉਂ ਇੰਨੀ ਦੁਖੀ ਆ, ਕੀ ਹੋਇਆ ਕੀ ਤੈਨੂੰ? ਹਾਂ ਅੱਛਾ ਪੁੱਤ, ਮੇਰੇ ਕੋਲ ਸੁਣ ਕੇ ਰਿਹਾ ਨਹੀਂ ਗਿਆ, ਮੇਰਾ ਤੇ ਕਲੇਜਾ ਹੀ ਪਾਟ ਗਿਆ। ਪੁੱਤ ਮੈਨੂੰ ਇਹ ਗੱਲ ਦੱਸ ਦੇ, ਕਿਤੇ ਤੈਨੂੰ ਮਾਰਦਾ ਤਾਂ ਨਹੀਂ ਪ੍ਰਾਹੁਣਾ? ਹਾਂ ਅੱਛਾ, ਚੱਲ ਇੱਕ ਹੁਣ ਹੋਰ ਗੱਲ ਸੁਣ ਲੈ ਮੇਰੀ ਧੀ, ਤੂੰ ਨਾ ਮੈਨੂੰ ਫੋਨ ਲਾਈ, ਮੈਂ ਆਪਣੇ ਜੀਆਂ ਤੋਂ ਬਚ ਬਚਾ ਕੇ ਤੈਨੂੰ ਫੋਨ ਲਾਵਾਂਗੀ। ਹੁਣ ਕੀ ਕਰਾਂ ਧੀਏ, ਤੈਨੂੰ ਇੱਥੇ ਮੈਂ ਲਿਆ ਵੀ ਨਹੀਂ ਸਕਦੀ। ਹਾਂ ਚੱਲ ਚੰਗਾ ਪੁੱਤ, ਧਿਆਨ ਨਾਲ ਰਵੀਂ। ਹਾਂ ਠੀਕ ਆ ਪੁੱਤ, ਠੀਕ ਆ, ਤੂੰ ਨਾ ਫੋਨ ਲਾਈ, ਮੈਂ ਜਦੋਂ ਵੀ ਲਾਉਂਗੀ ਤੈਨੂੰ ਆਪ ਹੀ ਲਾਉਂਗੀ। ਜਦੋਂ ਘਰ ਦੇ ਜੀ ਕਿਤੇ ਜਾਣਗੇ ਮੈਂ ਤੈਨੂੰ ਫੇਰ ਫੋਨ ਲਾਉਂਗੀ।
ਚੰਗਾ ਮੰਮੀ, ਠੀਕ ਆ।
ਹਾਏ ਰੱਬਾ, ਕੁੜੀ ਕਿਉਂ ਇੰਨੀ ਤੰਗ ਆ? ਜੇ ਰੱਬਾ ਗਲਤੀ ਨਿਆਣੀ ਨੇ ਕਰ ਹੀ ਲਈ ਸੀ, ਤੈਨੂੰ ਇੰਨੀ ਸਜ਼ਾ ਤਾਂ ਨਾ ਦਿੰਦਾ। ਚੱਲ ਜਿੱਥੇ ਵੀ ਹੈਗੀ ਸੁਖੀ ਰਹਿੰਦੀ। ਹਾਏ ਕੀ ਕਰਾਂ?
ਐਵੇਂ ਆਂਦੇ ਨੇ ਮਾਵਾਂ ਮਾਵਾਂ ਹੀ ਹੁੰਦੀਆਂ ਨੇ। ਵੇਖ ਲਾ, ਉਹਦੇ ਕੋਲੋਂ ਗੱਲ ਸੁਣ ਕੇ ਤੇ ਕਿੰਨਾ ਦੁੱਖ ਲੱਗਾ ਇਹਨਾਂ ਨੂੰ। ਉਸੇ ਵੇਲੇ ਮੈਨੂੰ ਫੋਨ ਲਾ ਕੇ ਤੇ ਮੇਰਾ ਹਾਲ ਚਾਲ ਪੁੱਛਿਆ ਵਾ। ਤੇ ਮੈਂ ਪਾਗਲ ਜਿਹਨੇ ਇਹਨਾਂ ਦਾ ਮਾਸਾ ਵੀ ਨਹੀਂ ਸੋਚਿਆ ਤੇ ਆਪਣੇ ਬਾਰੇ ਸੋਚ ਕੇ ਤੇ ਇੱਥੇ ਆ ਗਈ ਆ, ਤਾਂ ਮੈਨੂੰ ਕਿਹੜਾ ਸੁੱਖ ਮਿਲ ਗਿਆ ਵਾ।